ਪ੍ਰਚਾਰ ਦੇ ਵਿੱਚ CM ਮਾਨ ਨੇ ਝੋਕੀ ਤਾਕਤ, ਹੁਸ਼ਿਆਰਪੁਰ ਤੇ ਜਲੰਧਰ ਸੀਟ ਤੇ ਕੀਤਾ ਚੋਣ ਪ੍ਰਚਾਰ। ਡਾਕਟਰ ਚੱਬੇਵਾਲ ਤੇ ਪਵਨ ਟੀਨੂ ਦੇ ਲਈ ਜਤਾਇਆ ਸਮਰਥਨ। ਸਿੱਖਿਆ ਅਤੇ ਸਿਹਤ ਦੇ ਮਸਲਿਆਂ ਤੇ ਬੋਲੇ ਨੇ CM ਮਾਨ, ਲੋਕਾਂ ਦੀਆਂ ਮਜਬੂਰੀਆਂ ਨੂੰ ਕਰਾਂਗੇ ਖਤਮ। ਸੋ CM ਮਾਨ ਦੇ ਵੱਲੋਂ ਟਾਂਡਾ ਅਤੇ ਕਰਤਾਰਪੁਰ ਸਾਹਿਬ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਲਗਾਤਾਰ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਜਾਰੀ ਹੈ। ਸੋ ਰੋਡ ਸ਼ੋਅ ਕੱਢਿਆ ਗਿਆ, ਜਿੱਥੇ ਕਿ ਲੋਕਾਂ ਦੇ ਵੱਲੋਂ ਵੀ ਵੱਡਾ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ। ਸੋ ਡਾਕਟਰ ਚੱਬੇਵਾਲ ਅਤੇ ਟੀਨੂ ਦੇ ਲਈ ਜਿਹੜਾ ਕਿ ਸਮਰਥਨ ਕਰਦੇ ਹੋਏ ਨਜ਼ਰ ਆਏ ਨੇ। ਹੁਸ਼ਿਆਰਪੁਰ ਤੇ ਜਲੰਧਰ ਸੀਟ ਤੇ ਜ਼ੋਰਦਾਰ ਚੋਣ ਪ੍ਰਚਾਰ ਕੀਤਾ ਗਿਆ। ਹੁਸ਼ਿਆਰਪੁਰ ਤੇ ਜਲੰਧਰ ਸੀਟ ਤੇ ਚੋਣ ਪ੍ਰਚਾਰ ਕੀਤਾ ਗਿਆ। ਚੋਣ ਪ੍ਰਚਾਰ ਦੇ ਵਿੱਚ CM Bhagwant ਮਾਨ ਨੇ ਝੋਕੀ ਹੈ ਤਾਕਤ। ਸੋ ਟਾਂਡਾ ਤੇ ਕਰਤਾਰਪੁਰ ਸਾਹਿਬ ਵਿਖੇ ਇਹ ਚੋਣ ਪ੍ਰਚਾਰ ਕੀਤਾ ਗਿਆ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਵੀ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਿਹੜਾ ਵਾ ਰੋਡ ਸ਼ੋਅ ਕੀਤਾ ਗਿਆ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਕਰਤਾਰਪੁਰ ਦੇ ਵਿਖੇ, ਔਰ ਉਸ ਤੋਂ ਬਾਅਦ ਉਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਪ੍ਰਤਿਮਾ ਦੇ ਉੱਤੇ ਆਪਣਾ ਫੁੱਲ ਅਰਪਿਤ ਕਰਦੇ ਹੋਏ ਇਸ ਰੋਡ ਸ਼ੋਅ ਦੀ ਜਿਹੜੀ ਹੈ ਸਮਾਪਤੀ ਕੀਤੀ ਹੈ। ਉਹ ਰੋਡ ਸ਼ੋਅ ਜਿਹੜਾ ਵਾ ਇੱਥੇ ਫੁੱਲ ਅਰਪਿਤ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਹੈ ਪ੍ਰਤਿਮਾ ਵਾ ਇੱਥੇ ਜਿਹੜਾ ਵਾ ਉਹਨਾਂ ਨੇ ਫੁੱਲ ਅਰਪਣ ਕਰਨ ਤੋਂ ਬਾਅਦ ਜਿਹੜਾ ਵਾ ਇਸ ਰੋਡ ਸ਼ੋਅ ਦੀ ਜਿਹੜੀ ਹੈ ਸਮਾਪਤੀ ਕੀਤੀ ਹੈ। ਔਰ ਉਹ ਭਗਵੰਤ ਮਾਨ ਵੱਲੋਂ ਇਹੀ ਕਿਹਾ ਗਿਆ ਵਾ ਕਿ 13-0 ਦਾ ਜਿਹੜਾ ਸਾਡਾ ਮਿਸ਼ਨ ਹੈਗਾ ਵਾ, 13-0 ਦਾ ਮਿਸ਼ਨ ਹੈਗਾ ਵਾ, ਅਸੀਂ ਪੰਜਾਬ ਦੇ ਵਿੱਚ 13-0 ਜਿਹੜੀਆਂ ਜਿੱਤ ਕੇ 13 ਸੀਟਾਂ ਜਿੱਤ ਕੇ ਜਿਹੜੀਆਂ ਅਸੀਂ ਜਿਹੜਾ ਵਾ ਆਪਣੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਦਿੱਲੀ ਵਿੱਚ ਭੇਜਾਂਗੇ ਔਰ ਪੰਜਾਬ ਦਾ ਜਿਹੜਾ ਵਿਕਾਸ ਜਿਹੜਾ ਅਧੂਰਾ ਪਿਆ ਵਾ ਉਹ ਕਰਾਉਣ ਦੀ ਅਸੀਂ ਜਿਹੜੀ ਆ ਪੂਰੀ ਤੋਂ ਪੂਰੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਦਰਿੰਦਰ ਗੁਪਤਾ, India News Punjab, ਜਲੰਧਰ। ਟੀਨੂ ਦੇ ਹੱਕ ਦੇ ਵਿੱਚ ਕਰਤਾਰਪੁਰ ਵਿਖੇ ਜਿਹੜੇ ਵੋਟਾਂ ਮੰਗੀਆਂ ਗਈਆਂ ਆ, ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਦੇ ਉਮੀਦਵਾਰ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਪਵਨ ਜੀ, ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਰਿਸਪੌਂਸ ਤਾਂ ਬਹੁਤ ਜ਼ਬਰਦਸਤ ਹੈ। ਇਹੋ ਜਿਹਾ ਰਿਸਪੌਂਸ ਮੇਰਾ ਖਿਆਲ ਹੈ ਕਿਸੇ ਉਮੀਦਵਾਰ ਹੋਰ ਨੂੰ ਨਹੀਂ ਮਿਲਦਾ ਹੋਣਾ। ਹਜ਼ਾਰਾਂ ਦੀ ਗਿਣਤੀ 'ਚ ਲੋਕ ਇੰਨੀ ਗਰਮੀ 'ਚ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ, ਹਜ਼ਾਰਾਂ ਦੀ। ਮੈਨੂੰ ਲੱਗਦਾ ਵੀ 20-25 ਹਜ਼ਾਰ ਲੋਕ ਅੱਜ ਰੋਡ ਸ਼ੋਅ ਵਿੱਚ ਸ਼ਾਮਲ ਸੀ। ਤੇ ਭਗਵੰਤ ਸਿੰਘ ਮਾਨ ਜੀ ਇਹ ਗੱਲ ਪੱਕੀ ਮੰਨ ਕੇ ਗਏ ਆ ਵੀ ਇੰਨੇ ਲੋਕਾਂ ਨੂੰ ਵੇਖ ਕੇ ਲੱਗਦਾ ਕਿ ਇਹ ਸੀਟ ਜਿਹੜੀ ਆ ਆਮ ਆਦਮੀ ਪਾਰਟੀ 100% ਜਿੱਤ ਗਈ ਹੈ। ਤੇ ਮਿਹਨਤ ਬਹੁਤ ਕਰ ਰਹੇ ਆ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਰ।
ਜਿਸ ਤਰ੍ਹਾਂ ਭਗਵੰਤ ਸਿੰਘ ਮਾਨ ਆਏ ਨੇ ਔਰ ਇਹ ਜਗ੍ਹਾ ਜਗ੍ਹਾ ਜਾ ਰਹੇ, 13-0 ਦਾ ਉਹਨਾਂ ਦਾ ਮਿਸ਼ਨ ਹੈ, ਕਿ 13-0 ਦਾ ਮਿਸ਼ਨ ਸਫਾਇਆ ਹੋ ਜਾਏਗਾ ਪੂਰਾ?
ਪੱਕਾ ਪੱਕਾ ਹੋਏਗਾ, 13 ਦੀਆਂ 13 ਆਉਣੀਆਂ, ਕਿਉਂਕਿ ਕਾਂਗਰਸ ਟੁੱਟ ਫੁੱਟ ਗਈ ਹੈ।
ਕਾਂਗਰਸ ਕੋਲ ਲੀਡਰ ਹੀ ਹੈ ਨਹੀਂ ਪੰਜਾਬ 'ਚ, ਤੇ ਉਹਨਾਂ ਨੇ ਉਮੀਦਵਾਰ ਹੀ ਸੱਜਿਓਂ ਖੱਬੇ, ਖੱਬਿਓਂ ਉੱਪਰ ਥੱਲੇ। ਜਲੰਧਰ ਦਾ ਉਮੀਦਵਾਰ ਤਾਂ 150 160 ਕਿਲੋਮੀਟਰ ਦੂਰ ਤੋਂ ਲੱਭਿਆ ਉਹਨਾਂ ਨੂੰ। ਤੇ ਜਲੰਧਰ ਦੇ ਕਾਂਗਰਸੀ ਲੋਕ ਜਿਹੜੇ ਬੜੇ ਪਰੇਸ਼ਾਨ ਆ ਵੀ ਅਸੀਂ ਇਹ ਉਮੀਦਵਾਰ ਜਿਹੜਾ ਕਿਸੇ ਨੂੰ ਜਾਣਦਾ ਨਹੀਂ, ਜਿਹਨੇ ਕੋਈ ਕੰਮ ਨਹੀਂ ਕੀਤਾ ਤੇ ਜਿਹਤੇ ਭਰੋਸਾ ਵੀ ਕੋਈ ਨਹੀਂ, ਜਿਹਦੇ ਉੱਤੇ ਕਰਪਸ਼ਨ ਦੇ ਦੋਸ਼ ਆ, ਜਿਹਦੇ ਉੱਤੇ ਆਚਰਣ ਗੰਦੇ ਆਚਰਣ ਦੇ ਦੋਸ਼ ਆ, ਵੀ ਉਹਦੇ ਵਾਸਤੇ ਵੋਟ ਕਿੱਦਾਂ ਮੰਗੀਏ ਕਾਂਗਰਸੀ?
ਮੁਕਾਬਲਾ ਕਿਹਦੇ ਨਾਲ ਗਿਣਦੇ ਹੋ? ਚਰਨ ਸਿੰਘ ਚੰਨੀ ਨਾਲ, ਸੁਸ਼ੀਲ ਰਿੰਕੂ ਨਾਲ, ਕੇਪੀ ਕਿਹਦੇ ਨਾਲ ਗਿਣਦੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਸੀਟ ਜਿੱਤੂਗੀ ਇਹ। ਬਾਕੀ ਦੂਜੇ, ਤੀਜੇ, ਚੌਥੇ, ਪੰਜਵੇਂ ਲਈ ਇਹ ਆਪੇ ਹੀ ਇਹਨਾਂ ਨੂੰ ਜ਼ੋਰ ਲਾ ਲੈਂਦੇ ਹੋ।
ਮੁਕਾਬਲਾ ਕਿਹਦੇ ਨਾਲ ਆ? ਕੋਈ ਤਾਂ ਫਾਈਟ ਦੇ ਵਿੱਚ ਚਾਰਾਂ ਵਿੱਚੋਂ ਕਿਹਦੇ ਨਾਲ ਫਾਈਟ ਹੈਗੀ ਆ?
ਮੁਕਾਬਲਾ ਜਿੱਦਾਂ ਦੀ ਅੱਜ ਜਨਤਾ ਸੀ ਆਈ, ਕੋਈ ਮੁਕਾਬਲੇ ਵਾਲੀ ਗੱਲ ਰਹੀ ਨਹੀਂ। ਆਮ ਆਦਮੀ ਪਾਰਟੀ ਇਹ ਸੀਟ ਜਿੱਤੂਗੀ, 100% ਜਿੱਤੂਗੀ।
ਜਿੱਦਾਂ ਸੁਸ਼ੀਲ ਕੁਮਾਰ ਰਿੰਕੂ ਕਹਿ ਰਹੇ ਨੇ ਕਿ ਸੀਟ ਜਿਹੜੀ ਹੈ ਭਾਜਪਾ ਦੀ ਝੋਲੀ ਵਿੱਚ ਜਾਏਗੀ ਤੇ ਚਰਨਜੀਤ ਚੰਨੀ ਕਹਿ ਰਹੇ ਨੇ ਵੀ ਸੀਟ ਜਿਹੜੀ ਹੈ 100% ਕਾਂਗਰਸ ਇਸ ਵਾਰ ਜਿਹੜੀ ਹੈ ਤੇ ਵਿਜੇ ਪ੍ਰਾਪਤ ਕਰੇਗੀ। ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਵਿਜੇ ਪ੍ਰਾਪਤ ਕਰੇਗੀ। ਕਿਆਸ ਕਿੱਦਾਂ ਲਗਾਏ ਜਾ ਰਹੇ ਆ?
ਕਿਆਸ ਲੋਕਾਂ ਤੋਂ ਲੱਗਦੇ ਆ। ਜਦ ਇੰਨਾ ਜਦ ਰਸ਼ ਦੇਖੋ ਤੁਸੀਂ ਕਿੰਨਾ ਸੀ, ਕਿੰਨੇ ਘੰਟੇ ਰੋਡ ਸ਼ੋਅ ਚੱਲਿਆ ਤੇ ਲੋਕਾਂ ਦਾ ਜੋਸ਼ ਦੇਖੋ ਕਿੰਨਾ ਸੀ। ਕਾਂਗਰਸ ਦੇ ਜਲਸਿਆਂ 'ਚ ਤਾਂ ਇਦਾਂ ਜਿੱਦਾਂ ਕੁੱਤਾ ਘੜੀਸਿਆ ਹੁੰਦਾ ਹੁੰਦੇ ਉਹਨਾਂ ਦੇ ਜਲਸਿਆਂ 'ਚ, ਇੱਥੇ ਹਜ਼ਾਰਾਂ ਹੁੰਦੇ।
ਹਾਂ ਬਿਲਕੁਲ, ਪਵਨ ਕੁਮਾਰ ਟੀਨੂ ਵੱਲੋਂ ਕਿਹਾ ਗਿਆ ਵਾ ਕਿ ਜਿਹੜਾ 13-0 ਦੇ ਨਾਲ ਜਿਹੜਾ ਵਾ ਸਫਾਇਆ ਜਿਹੜਾ ਉਹ ਪੰਜਾਬ ਦਾ ਹੋਏਗਾ। ਉਹ ਜਿਹੜੀ ਸੀਟ ਹੈਗੀ ਆ, ਜਲੰਧਰ ਦੀ ਜਿਹੜੀ ਸੀਟ ਹੈਗੀ ਆ, ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜਿੱਤ ਕੇ ਭਗਵੰਤ ਮਾਨ ਦੀ ਝੋਲੀ ਵਿੱਚ ਪਾਏਗੀ। ਔਰ ਮੁਕਾਬਲੇ ਦੀ ਗੱਲ ਕਰੀਏ ਤਾਂ ਮੁਕਾਬਲਾ ਕਹਿੰਦੇ ਕਿ ਮੇਰਾ ਕਿਸੇ ਨਾਲ ਵੀ ਮੁਕਾਬਲਾ ਨਹੀਂ ਹੈਗਾ, ਕਿਉਂਕਿ ਅਗਰ ਕਾਂਗਰਸ ਦੀ ਗੱਲ ਕਰਦੇ ਆ ਤਾਂ ਬਾਹਰੀ ਉਮੀਦਵਾਰ ਹੈਗੇ ਨੇ, 160 ਕਿਲੋਮੀਟਰ ਚੱਲ ਕੇ ਆਏ ਨੇ, ਤੇ ਸੁਸ਼ੀਲ ਕੁਮਾਰ ਰਿੰਕੂ ਜਿਨ੍ਹਾਂ ਨੇ ਕੋਈ ਸਟੈਂਡ ਨਹੀਂ ਹੈਗਾ। ਤੇ ਇਸ ਕਰਕੇ ਕਹਿੰਦੇ ਕਿ ਅੱਜ ਦੇ ਇਕੱਠ ਨੇ ਸਾਬਤ ਕਰ ਦਿੱਤਾ ਵਾ ਕਿ ਪਵਨ ਕੁਮਾਰ ਟੀਨੂ ਦੀ ਜਿਹੜੀ ਜਿੱਤ ਵਾ ਪੰਜਾਬ ਜਲੰਧਰ ਦੇ ਵਿੱਚ ਜਿਹੜੀ ਆ ਪੱਕੀ ਹੋ ਚੁੱਕੀ ਹੈਗੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ।
ਹੁਸ਼ਿਆਰਪੁਰ ਤੇ ਜਲੰਧਰ ਸੀਟ ਤੇ ਜ਼ਬਰਦਸਤ ਚੋਣ ਪ੍ਰਚਾਰ ਕੀਤਾ ਗਿਆ। ਡਾਕਟਰ ਚੱਬੇਵਾਲ ਤੇ ਪਵਨ ਟੀਨੂ ਦੇ ਲਈ ਜੁਟਾਇਆ ਗਿਆ ਸਮਰਥਨ। ਸੋ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਵੀ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ। ਸੋ CM Bhagwant ਮਾਨ ਦਾ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ।
ਵੀਰੋ, ਆਉਣ ਵਾਲੀ 1 ਤਰੀਕ ਨੂੰ ਤੁਸੀਂ ਇਹ ਦੱਸ ਦਿਓ ਕਿ ਪੰਜਾਬ ਦੇ ਜਿਹੜੇ ਲੋਕ ਨੇ, ਖਾਸ ਤੌਰ ਤੇ ਹੁਸ਼ਿਆਰਪੁਰ ਦੇ ਜਿਹੜੇ ਲੋਕ ਨੇ, ਉਹ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਨੇ। ਧਰਮ ਦੇ ਜਾਂ ਨਫ਼ਰਤ ਦੇ ਨਾਂ ਤੇ ਵੋਟ ਨਹੀਂ ਪਾਉਂਦੇ, ਇਹ ਵਿਕਾਸ ਦੇ ਨਾਂ ਤੇ, ਇਹ ਕੰਮ ਦੀ ਰਾਜਨੀਤੀ ਕਰਦੇ ਆ, ਚੰਮ ਦੀ ਰਾਜਨੀਤੀ ਨਹੀਂ ਕਰਦੇ। ਗੱਲ ਦੱਸ ਦਿਓ 1 ਤਰੀਕ ਨੂੰ। ਜਿੰਨੀ ਭਾਰੀ ਗਿਣਤੀ ਤੁਸੀਂ ਪਹੁੰਚੇ ਹੋ, ਮੈਨੂੰ ਲੱਗਦਾ ਤੁਸੀਂ ਤਾਂ ਫੈਸਲਾ ਤਾਂ ਕਰੀ ਬੈਠੇ ਹੋ, ਬਸ ਹੁਣ ਤਾਂ ਐਲਾਨ ਹੀ ਬਾਕੀ ਹੈ। 1 ਤਰੀਕ ਨੂੰ ਡਾਕਟਰ ਰਾਜਕੁਮਾਰ ਚੱਬੇਵਾਲ ਤੁਹਾਡੇ ਉਮੀਦਵਾਰ ਨੇ ਔਰ ਮੈਂ ਜਿੱਥੇ ਵੀ ਗਿਆ, ਇਸ ਤੋਂ ਬਾਅਦ ਮੈਂ ਕਰਤਾਰਪੁਰ ਜਾਣਾ ਹੈ, ਕੱਲ ਮੈਂ ਅੰਮ੍ਰਿਤਸਰ ਸੀ, ਅਰਵਿੰਦ ਕੇਜਰੀਵਾਲ ਸਾਹਿਬ ਆਏ ਸੀ, ਅੱਜ ਉਹ ਗਏ ਨੇ। ਸਭ ਤੋਂ ਪਹਿਲਾਂ ਅੱਜ ਸੰਗਠਨ ਦੀ ਮੀਟਿੰਗ ਕਰਕੇ ਉਹ ਮਹਾਰਾਸ਼ਟਰ ਚਲੇ ਗਏ। ਇਹਨਾਂ ਨੂੰ ਇਹ ਸੀਗਾ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਮ ਆਦਮੀ ਪਾਰਟੀ ਵਾਲੇ ਕਿਸੇ ਹੋਰ ਮਿੱਟੀ ਦੇ ਬਣੇ ਹੋਏ ਆ। ਇਹਨਾਂ ਨੂੰ ਤੁਸੀਂ ਦੱਬ ਨਹੀਂ ਸਕਦੇ, ਇਹਨਾਂ ਨੂੰ ਤੁਸੀਂ ਝੁਕਾ ਨਹੀਂ ਸਕਦੇ। ਆਹ ਫਰਕ ਹੁੰਦਾ ਜੀ ਵਫਾਦਾਰੀ ਦਾ, ਕਿਉਂਕਿ ਸੰਕਟ ਦੇ ਸਮੇਂ ਪਰਖੀਆਂ ਜਾਂਦੀਆਂ ਨੇ ਵਫਾਦਾਰੀਆਂ। ਤੇ ਅੱਜ ਕੇਜਰੀਵਾਲ ਸਾਹਿਬ ਨੇ ਉੱਥੇ ਬੋਲਦੇ ਹੋਏ ਕਿਹਾ ਕਿ ਮੈਨੂੰ ਇੰਨੀ ਖੁਸ਼ੀ ਹੋਈ ਕਿ ਪੰਜਾਬ ਦੇ ਲੋਕਾਂ ਨੇ ਆਪਣੀ ਬਚਨ, ਆਪਣੀ ਜ਼ੁਬਾਨ ਨਿਭਾਈ ਤੇ ਪੰਜਾਬ ਦੇ ਵਿੱਚ ਕੋਈ ਪਾਰਟੀ ਦੇ ਨੇੜੇ ਤੇੜੇ ਵੀ ਤੋੜਨ ਵਾਲਾ ਜਾਂ ਕੋਈ ਪਾਰਟੀ ਨੂੰ ਦਰਾਰਾਂ ਪਾਉਣ ਵਾਲਾ ਕੋਈ ਨੇੜੇ ਨਹੀਂ ਆ ਸਕਿਆ। ਇਸੇ ਕਿਵੇਂ ਜਿਵੇਂ ਦਿੱਲੀ 'ਚ ਹੋਇਆ। ਸੋ ਵੀਰੋ, ਇਹ ਤਾਂ ਆਪਣੇ ਇੱਜ਼ਤ ਅਣਖ ਆਬਰੂ ਦਾ ਸਵਾਲ ਸੀ। ਸੋ ਹੁਣ 1 ਤਰੀਕ ਨੂੰ ਜਦੋਂ ਵੋਟ ਪਾਉਣ ਜਾਓਗੇ ਤਾਂ ਇੱਕ ਚੀਜ਼ ਧਿਆਨ 'ਚ ਰੱਖ ਕੇ ਜਾਇਓ ਕਿ 1 ਤਰੀਕ ਨੂੰ ਜਿਹੜੀ ਵੋਟ ਪਊਗੀ ਉਹ ਮੈਨੂੰ ਮੇਰੇ ਕੋਲੇ ਪਹੁੰਚੂਗੀ। ਜਦੋਂ ਵੋਟ ਮੇਰੇ ਕੋਲੇ ਪਹੁੰਚ ਗਈ, ਮੈਂ ਦੁੱਗਣੇ ਤਿੱਗਣੇ ਹੌਸਲੇ ਨਾਲ ਕੰਮ ਕਰੂੰਗਾ। ਆਉਣ ਵਾਲੇ 6-7 ਮਹੀਨਿਆਂ ਦੇ ਵਿੱਚ ਜੋ ਜੋ ਮੈਂ ਸੋਚੀ ਬੈਠਾ ਉਹ ਪੂਰਾ ਹੋ ਗਿਆ ਤਾਂ ਰੰਗਲੇ ਪੰਜਾਬ ਦੇ ਰੰਗ ਹੋਰ ਗੂੜੇ ਹੋਣਗੇ, ਰੰਗਲੇ ਪੰਜਾਬ ਦੇ ਰੰਗ ਹੋਰ ਸਾਹਮਣੇ ਆਉਣ। ਕਰਤਾਰਪੁਰ ਦੇ ਕ੍ਰਾਂਤੀਕਾਰੀ ਲੋਕਾਂ 'ਚ ਆ ਕੇ ਬਹੁਤ ਚੰਗਾ ਲੱਗਿਆ। ਜਿੰਨਾ ਪਿਆਰ, ਜਨੂਨ ਔਰ ਜਜ਼ਬਾ ਲੈ ਕੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਮੇਰੇ ਸਾਰੀ ਥਕਾਵਟ ਲਹਿ ਜਾਂਦੀ ਹੈ ਜਦੋਂ ਇਸ ਤਰ੍ਹਾਂ ਦਾ ਪਿਆਰ ਮਿਲਦਾ ਹੈ। ਮਾਵਾਂ, ਭੈਣਾਂ, ਛੋਟੇ ਬੱਚੇ ਆਪਣੇ ਘਰਾਂ ਦੀਆਂ ਬਾਲਕੋਨੀਆਂ 'ਚ ਆ ਕੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਪਿਆਰ ਦੇ ਰਹੇ ਨੇ। ਇਸ ਤੋਂ ਵੱਡਾ ਕੋਈ ਕਰੰਸੀ 'ਚ, ਕਿਸੇ ਕਰੰਸੀ 'ਚ ਇਹਦਾ ਮੁੱਲ ਨਹੀਂ ਪੈ ਸਕਦਾ ਇਸ ਪਿਆਰ ਦਾ। ਕਰਤਾਰਪੁਰ ਵਾਲੇ, ਉਹ ਸਾਰੀ ਉਮਰ ਦਾ, ਕਈ ਜਨਮਾਂ ਦਾ ਰਿਣੀ ਆ ਮੈਂ ਤੁਹਾਡਾ। ਜਿੰਨਾ ਜਦੋਂ ਵੀ ਕਰਤਾਰਪੁਰ ਆਇਆ, ਜਿੰਨਾ ਪਿਆਰ ਮੰਗਿਆ ਉਹ ਤੋਂ ਤਿੱਗਣਾ ਚੌਗਣਾ ਤੁਸੀਂ ਪਿਆਰ ਦਿੱਤਾ ਹੈ। ਤੇ ਵੀਰੋ, ਸਾਡੇ ਅੱਜ ਮੈਂ ਇੱਥੇ ਕਰਤਾਰਪੁਰ ਜਲੰਧਰ ਲੋਕ ਸਭਾ ਸੀਟ ਲਈ ਮੈਂ ਪ੍ਰਚਾਰ ਕਰਨ ਆਇਆ। ਮੈਂ ਚਾਰੇ ਪਾਸੇ ਕਰੂੰਗਾ। ਹਾਂ, ਸੋ ਵੀਰੋ, ਤੁਸੀਂ ਫੈਸਲਾ ਕਰ ਦੇਣਾ 1 ਤਰੀਕ ਨੂੰ। ਫੈਸਲਾ ਤਾਂ ਕਰੀ ਬੈਠੇ ਹੋ, ਬਸ ਇੱਕ ਨੂੰ ਤਾਂ ਐਂ ਕਰਨਾ ਬਸ, ਤੇ ਸਫਾਈ ਕਰ ਦੇਣੀ ਆਪਾਂ। ਤੇ ਆਪਣਾ ਚੋਣ ਨਿਸ਼ਾਨ ਵੀ ਝਾੜੂ ਹੈ ਤੇ ਝਾੜੂ ਕਰਦਾ ਵੀ ਸਫਾਈ ਹੈ। ਸੋ ਇਸ ਕਰਕੇ ਆ ਪੋਸਟਰ ਬਣਾਈ ਫਿਰਦੇ ਹੋ, ਮਿਸ਼ਨ 13-0 ਜਲੰਧਰ ਯੂਥ ਦੀ ਟੀਮ। ਆ ਜਿਹੜਾ ਪਿਆਰ ਹੈ ਇਹ ਕਿਤੇ ਕਿਸਮਤ ਨਾਲ ਹੀ ਕਿਤੇ ਮਿਲਦਾ, ਕੋਈ ਪੁਰਾਣੇ ਜਨਮਾਂ ਦੇ ਮੇਰੇ ਕੋਈ ਪੁੰਨ ਕੀਤੇ ਹੋਣੇ ਉਹ ਸਾਹਮਣੇ ਆ ਰਹੇ ਨੇ। ਨਹੀਂ ਅੱਜ ਕੱਲ ਕੌਣ ਇੱਥੇ ਲੀਡਰਾਂ ਨੂੰ ਦੇਖਣ ਜਾਂਦਾ ਹੈ, ਕੌਣ ਉਹਨਾਂ ਤੇ ਫੁੱਲ ਸੁੱਟਦਾ ਹੈ? ਉਹ ਸੁਖਬੀਰ ਬਾਦਲ ਹੋਰੀ ਤਰਸੇ ਪਏ ਨੇ, ਕੋਈ ਸਾਡੇ ਤੇ ਕੋਈ ਸਾਡੇ ਤੇ ਕੋਈ ਫੁੱਲ ਸੁੱਟ ਜੇ, ਫਿਰ ਵਿਚਾਰੇ ਆਪਣਿਆਂ ਤੋਂ ਹੀ ਸੁਟਵਾਉਂਦੇ ਆ ਵੀ ਚੱਲ ਤੁਸੀਂ ਹੀ ਕਰ ਦਿਓ ਕੰਮ ਥੋੜਾ ਜਿਹਾ। ਸੋ ਵੀਰੋ, ਆ ਜਿਹੜਾ ਪਿਆਰ ਹੈ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ। ਤੇ ਹੁਣ ਮੈਂ ਤੁਹਾਡੇ ਸਾਹਮਣੇ ਸਿਰਫ 2 ਸਾਲ ਦੀਆਂ, 2.25 ਸਾਲ ਦੀਆਂ ਪ੍ਰਾਪਤੀਆਂ ਦੇ ਨਾਂ ਤੇ ਵੋਟ ਮੰਗ ਰਿਹਾ ਕਿ 43,000 ਨੌਕਰੀਆਂ, 1 ਰੁਪਈਆ ਵੀ ਕੋਈ ਕਹਿ ਦੇ ਕਿ ਇੱਕ ਰਿਸ਼ਵਤ ਲੱਗੀ ਹੈ, 1 ਰੁਪਈਆ ਵੀ ਕਿ ਇੱਕ ਨੌਕਰੀ ਲੈਣ ਵਾਸਤੇ। ਪਟਵਾਰੀ ਲੱਗ ਰਹੇ ਆ ਸਾਡੇ ਧੀਆਂ ਪੁੱਤ, ਇੰਸਪੈਕਟਰ ਬਣ ਰਹੇ ਆ ਸਾਡੇ ਧੀਆਂ ਪੁੱਤ, ਜੱਜ ਲੱਗ ਰਹੇ ਨੇ ਸਾਡੇ ਧੀਆਂ ਪੁੱਤ, ਐਸਡੀਓ ਬਣ ਰਹੇ ਨੇ ਸਾਡੇ ਧੀਆਂ ਪੁੱਤ, ਉਹਦੀ ਡਿਗਰੀ ਮੁਤਾਬਕ ਉਹਨੂੰ ਕੰਮ ਮਿਲ ਰਿਹਾ ਹੈ। ਬਹੁਤ ਸਾਰੇ ਲੋਕ ਬਾਹਰ ਜਾਣ ਦਾ ਪ੍ਰੋਗਰਾਮ ਕੈਂਸਲ ਕਰ ਚੁੱਕੇ ਨੇ ਤੇ ਬਹੁਤ ਸਾਰੇ ਬਾਹਰੋਂ ਇੱਥੇ ਆ ਚੁੱਕੇ ਨੇ। ਤੁਸੀਂ ਵਾਪਸ ਆਏ? ਕਿੱਥੋਂ ਆਏ ਹੋ ਜੀ? ਆਜੋ ਅੱਗੇ ਦੱਸ ਦਿਓ। ਇੰਗਲੈਂਡ ਤੋਂ ਆਏ ਹੋ? ਕੀ ਕੀ ਲੱਗਿਆ ਤੁਹਾਨੂੰ ਕਿ ਹੁਣ ਜਾਣਾ ਚਾਹੀਦਾ?
ਤੁਹਾਡੀ ਲੀਡਰਸ਼ਿਪ ਦੇਖ ਕੇ ਲੱਗਦਾ ਹੈ ਕਿ ਉਹ ਜਿਹੜੇ ਰਹਿ ਗਏ ਨਾ, ਉਹ ਵੀ ਵਾਪਸ ਆਉਣਗੇ। ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਣੀ ਹੁਣ।
ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਇੱਥੇ ਆ ਰਹੀ?
ਪੰਜਾਬ ਨੂੰ ਪਹਿਲੀ ਵਾਰੀ ਇੱਕ ਇਮਾਨਦਾਰ ਮੁੱਖ ਮੰਤਰੀ ਮਿਲਿਆ। ਇਹ ਇਲਜ਼ਾਮ ਤੇ ਲੋਕੀ ਲਾਉਂਦੇ ਰਹਿੰਦੇ ਆ, ਇਸ ਤੋਂ ਵਧੀਆ ਇਮਾਨਦਾਰ ਬੰਦਾ ਕੋਈ ਨਹੀਂ।
ਦੇਖੋ, ਆਹ ਪਿਆਰ ਹੈ। ਇਹ ਬੰਦਾ ਖੁਦ ਇੰਗਲੈਂਡ ਛੱਡ ਕੇ ਆਇਆ। ਆਪਾਂ ਕੀ ਕਰਦੇ ਆ? ਉਹ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਸ਼ਹੀਦੀਆਂ ਪਾਈ ਗਏ, ਹੁਣ ਇੰਗਲੈਂਡ ਜਾਈ ਜਾਂਦੇ ਆ, ਉੱਥੇ ਤਰਸੀ ਜਾਂਦੇ ਆ। ਜੇ ਆਪਾਂ ਹੀ ਇੱਥੇ ਵਧੀਆ ਕਰ ਲਈਏ, ਕਿਤੇ ਜਾਣ ਦੀ ਲੋੜ ਨਹੀਂ। ਇਹਦੇ ਵਰਗੀ ਧਰਤੀ ਹੈ ਹੀ ਨਹੀਂ, ਪੰਜਾਬ ਵਰਗੀ ਧਰਤੀ ਕਿਤੇ ਦੁਨੀਆ 'ਚ ਹੈ ਨਹੀਂ। ਵੀਰੋ, ਵੀਰੋ, ਗੁਰੂਆਂ ਦੀ, ਪੀਰਾਂ ਦੀ, ਫਕੀਰਾਂ ਦੀ, ਦੇਵੀ ਦੇਵਤਿਆਂ ਦੀ ਧਰਤੀ ਹੈ। ਕੀ ਤੋੜ ਹੈ ਇੱਥੇ? ਸਿਰਫ ਤੇ ਸਿਰਫ ਚੰਗੀ ਨੀਤ ਵਾਲੇ ਲੀਡਰਾਂ ਦੀ ਘਾਟ ਸੀ, ਉਹ 22 ਚ ਤੁਸੀਂ ਪੂਰੀ ਕਰਤੀ। ਹੁਣ ਤੁਹਾਡਾ ਜਿਹੜਾ ਜ਼ਿੰਮੇਵਾਰੀ ਆ ਉਹ ਖਤਮ ਹੈ, ਸਾਡੀ ਜ਼ਿੰਮੇਵਾਰੀ ਸ਼ੁਰੂ ਹੈ।